ਸਾਹਿਬ ਜੀ ਸੋਰਠਿ ਮਾਲਾ ਬੰਦਵਾ ਆਪਣਾ ਗੁਰੂ ਧਿਆਏ ਮਿਲ ਕੁਸਰ ਸੇਤੀ ਕਰ ਆਏ ਨਾਮ ਕੀ ਵਡਿਆਈ ਦਸ ਕੀ ਕਹਿ ਨਾ ਜਾਈ ਆਪਣਾ ਗੁਰੂ ਧਿਆਏ ਮੇਰਾ ਕੁਸਲ ਸੇਤੀ ਘਾਰੇ ਨਾਮੇ ਕੀ ਵਡਿਆਈ ਦਸ ਕੀਮਤ ਕਹਿਣਾ ਨਹੀਂ ਸੰਤੋ ਹਰ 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 ਆਰਾਧੋ ਹਰ ਆਰਾਧੋ ਸਭ ਟਿਸ ਪਾਈਐ ਕਾਰਜ ਸਗਲੇ ਸਦੋ ਰਹਾ ਪ੍ਰੇਮੁ ਭਗਤ ਪ੍ਰਭ ਲਾਗੀ ਵਡਭਾਗੀ ਜਰਨਾਨਕ ਨਾਮ ਧਿਆਇਆ ਤਿਨ ਸਰਬ ਸੁਖਾ ਬਲ ਪਾਇਆ ਪ੍ਰੇਮ ਭਰਤ ਪ੍ਰਭ ਲਾਗੀ ਸੋ ਪਾਏ ਜਿਸ ਵਡਭਾਗੀ ਜਨਨਾ ਨਾਨਕ ਨਾਮ ਧਿਆਇਆ ਇਹਨ ਸਰਬ ਸੁਖਾਂ ਭਲ ਪਾਇਆ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਜੀ ਕੀ